ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਪਹੁੰਚੇ ਸੀ ਚਲੋ ਬੁਲਾਵਾ ਆਇਆ ਫਿਲਮ ਦੇ ਪ੍ਰੀਮੀਅਰ ਦੇ ਉੱਤੇ। ਸਾਡੇ ਨਾਲ ਮੌਜੂਦ ਨੇ ਸਾਰੰਗ। ਸੋ ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ। ਸੋ ਅੱਜ ਤੁਸੀਂ ਆਪਣੇ ਦੋਸਤ ਦੀ ਫਿਲਮ ਵੇਖ ਕੇ ਬਾਹਰ ਨਿਕਲੇ ਹੋ Pukhraj ਦੀ, ਸੋ ਓਵਰਆਲ ਫਿਲਮ ਕਿਵੇਂ ਦੀ ਲੱਗੀ?
ਬਹੁਤ ਬਹੁਤ ਅੱਛੀ ਫਿਲਮ ਹੈ। ਆਬਵੀਅਸਲੀ Pukhraj ਜਦੋਂ ਵੀ ਕੁਝ ਸਿਲੈਕਟ ਕਰਦਾ ਤਾਂ ਡਿਫਰੈਂਟ ਹੀ ਸਿਲੈਕਟ ਕਰਦਾ, ਕਿਉਂਕਿ ਸਾਨੂੰ ਬਚਪਨ ਤੋਂ ਉਹਦੀ ਚੋਇਸ ਦਾ ਪਤਾ ਕਿ ਉਹ ਕੁਝ ਵੀ ਕਰਦਾ ਇਸ ਫੀਲਡ ਦੇ ਵਿੱਚ, ਕੁਝ ਵੀ ਕਰੂਗਾ ਤਾਂ ਵਧੀਆ ਹੀ ਕਰੂਗਾ। ਬਟ ਉਹਦੀ ਸਕ੍ਰਿਪਟ ਦੀ ਸਿਲੈਕਸ਼ਨ, ਸਟੋਰੀ ਸਿਲੈਕਸ਼ਨ, ਇਹ ਸਭ ਚੀਜ਼ਾਂ ਬਹੁਤ ਡਿਫਰੈਂਟ ਹੁੰਦੀਆਂ ਨੇ ਹਮੇਸ਼ਾ ਤੋਂ ਹੀ, ਤੇ ਉਹ ਐਕਸਪੈਰੀਮੈਂਟਸ ਕਰਦਾ, ਸਕਸੈਸਫੁਲ ਐਕਸਪੈਰੀਮੈਂਟਸ ਰਹਿੰਦੇ ਨੇ, ਤੇ ਇਸ ਕਰਕੇ we are proud of him for this.
ਅੱਜ ਜਦੋਂ ਬਾਹਰ ਵੀ ਨਿਕਲੇ, ਉਹਨਾਂ ਨੇ ਟੀ-ਸ਼ਰਟਸ ਵੀ ਭੱਲਾ ਸਾਹਿਬ ਦੀਆਂ ਪਾਈਆਂ ਹੋਈਆਂ ਸੀ, ਉਹਨਾਂ ਦੀ ਵਾਈਫ ਨੇ, ਉਹਨਾਂ ਨੇ ਵੀ। ਸੋ ਜਦੋਂ ਉਹਨਾਂ ਦੀ ਵਾਈਫ ਨਾਲ ਗੱਲ ਕਰ ਰਹੇ ਸੀ, ਇਮੋਸ਼ਨਲ ਵੀ ਹੋ ਰਹੇ ਸੀਗੇ ਵੀ ਉਹ ਹਮੇਸ਼ਾ ਇਹਨਾਂ ਟੀ-ਸ਼ਰਟਸ ਦੇ ਨਾਲ ਕੁਝ ਜ਼ਿਆਦਾ ਨਹੀਂ ਹੁੰਦਾ, ਉਹ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ।
ਐਕਚੁਅਲੀ ਜਦੋਂ ਫਾਦਰ ਸਾਹਿਬ ਗਏ ਸੀਗੇ, ਮੈਂ ਵੀ ਇਸ ਤਰ੍ਹਾਂ ਹੁਣ ਜੈਕਟਸ ਤੇ ਟੀ-ਸ਼ਰਟਸ ਬਣਵਾਈਆਂ ਸੀਗੀਆਂ, ਜਦੋਂ ਮੇਰੇ ਸ਼ੋਜ਼ ਵਾਸਤੇ ਮੈਂ ਬਣਵਾਈਆਂ ਸੀਗੀਆਂ ਜਾਂ ਕਿਤੇ ਇਵੈਂਟਸ ਤੇ ਜਾਣ ਲਈ, ਕਿਉਂਕਿ ਉਹਨਾਂ ਦੀ ਇੱਕ ਉਹ ਵੈਸੇ ਤਾਂ ਹਮੇਸ਼ਾ ਅਸੀਂ ਕੱਪੜਿਆਂ ਨਾਲ ਕੋਈ ਸੀਮਿਤ ਨਹੀਂ ਹੁੰਦੀ ਇਹ ਚੀਜ਼ਾਂ, ਬਟ ਉਹ ਜਿਹੜੀ ਰੂਹਾਂ ਹੁੰਦੀਆਂ ਨੇ ਉਹ ਹਮੇਸ਼ਾ ਨਾਲ ਹੀ ਰਹਿੰਦੀਆਂ ਨੇ, ਆਪਣੇ ਗ੍ਰੈਂਡ ਪੇਰੈਂਟਸ ਦੀਆਂ, ਸਾਡੇ ਪੇਰੈਂਟਸ ਦੀਆਂ, ਹਨਾ। ਪਰਮਾਤਮਾ ਨਾ ਕਰੇ ਕਿ ਕਿਸੇ ਦੇ ਪੇਰੈਂਟਸ ਨੂੰ ਇੱਦਾਂ ਖੋਣਾ ਪਵੇ ਕਿਸੇ ਨੂੰ ਇੱਦਾਂ, ਪਰ ਭੱਲਾ ਅੰਕਲ ਨੂੰ ਬਹੁਤ ਛੇਤੀ ਖੋਤਾ ਸੀ, ਮੇਰੇ ਫਾਦਰ ਸਾਹਿਬ ਨੂੰ ਵੀ ਬਹੁਤ ਛੇਤੀ ਖੋ ਦਿੱਤਾ। ਇਹ ਸੇਮ ਸੇਮ ਤਕਰੀਬਨ ਉਮਰਾਂ 'ਚ ਸੀਗੀਆਂ ਉਹਨਾਂ ਦੀਆਂ, ਤੇ ਭੱਲਾ ਅੰਕਲ ਨੇ ਸਾਨੂੰ ਫਾਦਰ ਫਿਗਰ ਵਾਂਗੂ ਸੰਭਾਲਿਆ, ਤੇ ਫਿਰ ਸਾਨੂੰ ਨਹੀਂ ਸੀ ਪਤਾ ਕਿ ਅਸੀਂ ਵੀ ਉਹਨਾਂ ਨੂੰ ਮੋਢਾ ਦੇਵਾਂਗੇ ਕਿਸੇ ਦਿਨ। ਤੇ ਇਹ ਚੀਜ਼ਾਂ ਮਤਲਬ ਅਸੀਂ ਕਿਉਂਕਿ ਅਸੀਂ ਬਚਪਨ ਤੋਂ ਅਟੈਚ ਸੀਗੇ ਅੰਕਲ ਨਾਲ ਵੀ, Pukhraj ਨਾਲ ਅਸੀਂ ਓਬਵੀਅਸਲੀ ਬਚਪਨ ਕੱਟਿਆ ਆਪਣਾ, ਹੁਣ ਜਵਾਨੀ ਕੱਟ ਰਹੇ ਹਾਂ, ਤੇ ਅੱਗੇ ਬੁਢਾਪਾ, ਅਗਲੇ ਜਨਮ ਵੀ ਸਾਰੇ ਅਸੀਂ ਯਾਰੀ ਦੇ ਨਾਮ ਹੀ ਲਾ ਦੇਣੇ ਆ। ਸੋ ਇਸ ਕਰਕੇ ਜੋ ਸਾਡੇ ਪੇਰੈਂਟਸ ਦੇ ਬੌਂਡ ਸੀਗੇ ਉੱਦਾਂ ਹੀ ਸਾਡਾ ਬੱਚਿਆਂ ਦਾ ਬੌਂਡ ਬਣ ਗਿਆ, ਉੱਦਾਂ ਹੀ ਅਸੀਂ ਵੱਡੇ ਹੋਏ, ਤਾਂ ਜਿੱਦਾਂ ਵੀ ਹੁਣ ਅਸੀਂ ਇੱਕ ਦੂਸਰੇ ਦੀ ਸਪੋਰਟ ਕਰਦੇ ਹਾਂ, ਤੇ ਉਸ ਪਾਪਾ ਵੇਲੇ ਉਹਨੇ ਸਾਡੀ ਬਹੁਤ ਸਪੋਰਟ ਕੀਤੀ, ਪਰ ਅਨਫੋਰਚੂਨੇਟਲੀ ਮੌਕਾ ਇੱਦਾਂ ਦਾ ਕੁਛ ਆਇਆ ਕਿ ਸਾਨੂੰ ਉਹਦੇ ਨਾਲ ਉਸੇ ਤਰ੍ਹਾਂ ਖੜਨਾ ਪਿਆ ਜਿੱਦਾਂ ਉਹਨੇ ਪਾਪਾ ਵੇਲੇ ਸਾਨੂੰ ਹੌਸਲਾ ਦਿੱਤਾ। ਅਸੀਂ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਅਸੀਂ ਉਹਨਾਂ ਹੀ ਹੌਸਲਾ ਨੂੰ ਦਈਏ ਜਿੱਦਾਂ ਉਹਨੇ ਮੇਰੇ ਫਾਦਰ ਸਾਹਿਬ ਦੀ ਵਾਰ ਨੂੰ ਹਨਾ ਸਾਡੇ ਨਾਲ ਖੜਿਆ। ਉਹ ਬਹੁਤ ਬਹੁਤ ਅਨਫੋਰਚੂਨੇਟ ਸੀਗਾ ਕਿ ਅੰਕਲ ਨੂੰ ਅਸੀਂ ਇੱਦਾਂ ਲੂਜ਼ ਕਰਤਾ, ਬਹੁਤ ਵੱਡੇ ਦਿੱਗਜ ਸੀਗੇ ਉਹ। ਸੋ ਇਸ ਕਰਕੇ ਜਿੱਥੇ ਵੀ ਨੇ ਉਹ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਰੱਖੇ ਹਮੇਸ਼ਾ।
ਸੋ ਫਿਲਮ ਨੂੰ ਲੈ ਕੇ ਜਾਂਦੇ ਹੋਏ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਚਾਹੁੰਦਾ ਸਾਰੇ ਜਣੇ ਦੇਖ ਕੇ ਜ਼ਰੂਰ ਆਓ, ਆਪਣੀ ਫੈਮਿਲੀਜ਼ ਨਾਲ ਜ਼ਰੂਰ ਜਾਓ, ਕਿਉਂਕਿ ਨਵਰਾਤਰੇ ਚੱਲ ਰਹੇ ਨੇ ਤੇ ਫਿਲਮ ਡਿਵੋਸ਼ਨਲ ਹੈ, ਕਾਫੀ ਸੋਸ਼ਲ ਇਸ਼ੂਜ਼ ਜਿਹੜੇ ਹੈਗੇ ਨੇ, ਜਿਹੜੇ ਬਾਕੀ ਫੈਮਿਲੀਜ਼ ਦੀਆਂ ਜੋ ਗੱਲਾਂ ਹੁੰਦੀਆਂ ਨੇ, ਉਹ ਸਾਰੀਆਂ ਬਹੁਤ ਅੱਛੀਆਂ ਅੱਛੀਆਂ ਗੱਲਾਂ ਨੇ ਜਿਹੜੀਆਂ ਫੈਮਿਲੀਜ਼ ਨੂੰ ਇੱਕ ਦੂਸਰੇ ਦੀ ਸਮਝਣੀਆਂ ਚਾਹੀਦੀਆਂ ਨੇ। ਸਾਰੇ ਫੈਮਿਲੀ ਮੈਂਬਰਸ ਨੂੰ ਮੇਰੀ ਬੇਨਤੀ ਹੈ, ਸਾਰੇ ਜਾਣੇ ਆਪਣੀ ਫੈਮਿਲੀਜ਼ ਨਾਲ ਜ਼ਰੂਰ ਜਾਓ, ਜ਼ਰੂਰ ਦੇਖ ਕੇ ਆਓ ਫਿਲਮ ਚਲੋ ਬੁਲਾਵਾ ਆਇਆ ਹੈ। ਤੇ ਇਹ ਅੱਛਾ ਮੌਕਾ ਹੈ, ਨਵਰਾਤਰੇ ਚੱਲ ਰਹੇ ਨੇ ਤੇ ਇਹ ਫਿਲਮ ਨੂੰ ਇਸ ਟਾਈਮ ਦੇ ਵਿੱਚ ਦੇਖੋਗੇ ਤਾਂ ਮੈਂ ਕਹਿੰਦਾ ਹੋਰ ਵੀ ਬਹੁਤ ਬਲੈਸਿੰਗ ਵਾਲੀ ਗੱਲ ਹੈ।
Thank you so much.
Thank you so much.